ਦੇਖੋ ਸ਼ੂਟਿੰਗ, ਇੱਧਰ ਵੀ ਸ਼ੂਟਿੰਗ ਚੱਲ ਰਹੀ ਹੈ।
ਉਧਰ ਸ਼ੂਟਿੰਗ ਚੱਲ ਰਹੀ ਹੈ, ਦੇਖੋ ਗਾਇਸ। ਆ ਇੱਧਰ ਨੂੰ।
Happy birthday.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ welcome ਕਰਦੇ ਹਾਂ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਸਵੇਰੇ ਸਵੇਰੇ ਅਸੀਂ ਉੱਠ ਗਏ ਤੇ ਅੱਜ ਆਪਾਂ ਜਾਣਾ ਹੈ ਕਿਸੇ ਸਪੈਸ਼ਲ ਥਾਂ ਤੇ, ਤੇ ਲੱਗੇ ਹੋਏ ਆ ਗੱਡੀ ਧੋਣ ਵੀ ਆਪਾਂ ਅੱਜ ਜਾਣਾ ਹੈ ਗਾਇਸ। ਤੇ ਆ ਦੇਖੋ ਪਾਈਪ ਲਾਈ ਹੋਈ ਆ, ਆਪਾਂ ਗੱਡੀ ਧੋ ਕੇ ਫਿਰ ਆਪਾਂ ਜਾਣਾ। ਰੈਡੀ ਹੁੰਦੇ ਆ। ਆਪਾਂ ਉੱਠ ਗਏ ਸੀਗੇ, ਅੱਠ ਵਜੇ ਉੱਠ ਗਏ ਸੀਗੇ ਤੇ ਫਿਰ ਹੁਣ ਆਪਾਂ ਜਾਵਾਂਗੇ। ਮੈਂ ਤੁਹਾਨੂੰ ਦੱਸਦਾ ਗਾਇਸ ਆਪਾਂ ਕਿੱਥੇ ਜਾਣਾ। ਤੇ ਆਪਾਂ ਨੂੰ ਨਾ ਕਿਸੇ ਨੇ new salon open ਕਰਨਾ ਸੀ ਉੱਥੇ, ਆਪਾਂ ਨੂੰ ਇਨਵਾਈਟ ਕੀਤਾ ਸੀਗਾ ਉਹਨਾਂ ਨੇ ਤੇ ਆਪਾਂ ਫਿਰ ਜਾਣਾ। ਦਸ ਕੁ ਵਜੇ ਬੁਲਾਇਆ, ਵੈਸੇ ਤਾਂ ਹਜੇ ਅੱਠ ਵਜੇ, ਸਾਢੇ ਅੱਠ ਹੋਏ। ਤੇ ਬਸ ਹੁਣ ਫਰੈਸ਼ ਹੁੰਦੇ ਹਾਂ, ਰੋਟੀ ਪਾਣੀ ਖਾਂਦੇ ਹਾਂ, ਚਾਹ ਕੌਫੀ ਪੀਂਦੇ ਹਾਂ, ਫਿਰ ਆਪਾਂ ਜਾਂਦੇ ਹਾਂ। ਤੇ ਕੱਲ੍ਹ ਪਰਸੋਂ ਦੇ ਸਾਨੂੰ ਦੋਵਾਂ ਨੂੰ ਬਹੁਤ ਬੁਖਾਰ ਚੜ੍ਹੇ ਹੋਏ ਸੀਗੇ, ਸੌ ਤੋਂ ਉੱਪਰ ਬੁਖਾਰ ਸੀ। ਸੋ ਅਸੀਂ ਮਸੀਂ ਰਿਕਵਰ ਹੋਏ ਹਾਂ ਦਵਾਈ ਲੈ ਕੇ ਤੇ ਬਸ ਹੁਣ ਆਪਾਂ ਚੱਲਦੇ ਹਾਂ। ਹਰਸ਼ ਹੁਣੀ ਬਸ ਗੱਡੀ ਧੋਣ ਲੱਗੇ ਸੀਗੇ ਤੇ ਚਲੋ ਆਪਾਂ ਚੱਲੀਏ। ਮੈਂ ਵੀ ਫਰੈਸ਼ ਹੋ ਗਈ ਤੇ ਹੁਣ ਮੈਂ ਕੁਛ ਬਣਾਉਣਾ ਖਾਣ ਦੇ ਵਾਸਤੇ, ਮੈਂ ਕੌਫੀ ਬਣਾਉਣੀ। ਸੋ ਗਾਇਜ਼ ਆਪਾਂ ਤਾਂ ਰੈਡੀ ਹੋ ਗਏ ਤੇ ਹਰਸ਼ ਹਜੇ। ਤੇ ਚਲੋ ਹੁਣ ਆਪਾਂ ਚੱਲਦੇ ਹਾਂ। ਗਾਇਜ਼ ਗਰਮੀ ਬਹੁਤ ਜ਼ਿਆਦਾ ਏ ਤੇ ਆਪਾਂ ਨੂੰ ਕੱਲ੍ਹ ਬੁਖਾਰ ਵੀ ਸੀਗਾ, ਉਹ ਦਵਾਈਆਂ ਖਾਧੀਆਂ ਮੈਂ, ਉਹਦੇ ਨਾਲ ਪਸੀਨਾ ਬਹੁਤ ਆ ਰਿਹਾ ਮੈਨੂੰ। ਸੋ ਮੈਂ ਥੋੜ੍ਹਾ ਬਹੁਤਾ ਹੀ ਮੇਕਅਪ ਕੀਤਾ, ਇੰਨਾ ਨਹੀਂ ਕੀਤਾ। ਦੇਖ ਲਓ ਬਹੁਤ ਜ਼ਿਆਦਾ ਗਰਮੀ ਆ ਰਹੀ ਆ। ਤੇ ਚਲੋ ਟਾਈਮ ਵੀ ਵੈਸੇ ਤਾਂ ਉਹਨਾਂ ਨੇ ਦਸ ਵਜੇ ਬੁਲਾਇਆ ਸੀ, ਕਿੰਨਾ ਟਾਈਮ, ਸਾਢੇ ਦਸ ਹੋ ਗਏ, ਪਰ ਕੋਈ ਗੱਲ ਨਹੀਂ। ਤੇ ਚਲੋ ਹੁਣ ਆਪਾਂ ਚੱਲਦੇ ਹਾਂ। ਤੇ ਆ ਇਹਦੇ ਨਾਲ ਦਾ ਦੁਪੱਟਾ ਹੈ। ਰੋਟੀ ਦੇਖ ਲਓ, ਖਾ ਕੇ ਪਲੇਟ ਉੱਥੇ ਹੀ ਰੱਖਤੀ, ਦੇਖ ਲਓ ਗਾਇਸ। ਤੇ ਇਹਨਾਂ ਨੇ ਆਹ ਵਾਲੇ ਕੱਪੜੇ ਪਾਉਣੇ ਆ ਤੇ ਆਹ ਵਾਲਾ ਪਰਸ ਮੈਂ ਲੈ ਕੇ ਜਾਊਂਗੀ। ਚਲੋ ਹੁਣ ਆਪਾਂ ਚੱਲਦੇ ਹਾਂ। ਫ੍ਰੀ ਹੋ ਗਏ ਤੇ ਜਲਦੀ ਕਰੋ, ਸਾਢੇ ਦਸ ਹੋ ਗਏ। ਕੱਦੇ ਸ਼ੀਸ਼ੇ 'ਚ ਖੜ ਕੇ ਆਪਣੇ ਆਪ ਨੂੰ ਦੇਖੀ ਜਾ ਰਹੇ ਆ, ਆਏ ਨਹੀਂ ਵੀ ਟਾਈਮ ਦੇਖ ਲਓ ਕਿੰਨਾ ਹੋ ਗਿਆ। ਲੈ ਹੁਣ ਉੱਥੇ ਖੜ ਕੇ ਮੈਂ ਤਾਂ ਰੈਡੀ ਹੋ ਗਾਇਸ, ਦੇਖ ਲਓ ਫੁੱਟਵੀਅਰ ਰਹਿੰਦੀ ਸੀ, ਆਹ ਆਪਾਂ ਪਾ ਲਈ ਹੈ। ਸੋ ਗਾਇਸ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਅਸੀਂ ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਵਲੌਗ ਵਿੱਚ।
ਮੈਂ ਕਦੋਂ ਦੀ welcome ਕਰਤਾ।
ਮੈਂ ਕਰਨਾ ਦਾ ਤੇ ਅਸੀਂ ਚੱਲੇ ਹਾਂ, ਚਲੋ ਬਹੁਤ ਲੇਟ ਹੋਏ ਵੇ।
ਸੋ ਗਾਇਸ ਚਲੋ ਹੁਣ ਚਲੋ ਚੱਲੀਏ। ਓ ਯਾਰ ਕੀ ਹੁਣ ਉੱਪਰ ਆਪੇ ਹੀ ਜਾਓ, ਮੈਂ ਨਹੀਂ ਜਾਣਾ। ਚਾਬੀ ਚੱਕ ਲਓ। ਹੋਰ ਤੁਹਾਨੂੰ ਕੁਛ ਭੁੱਲ ਗਏ? ਟਾਈਮ ਦੇਖਿਓ।
ਗਾਇਜ਼, ਇਹਨਾਂ ਦਾ ਨਹੀਂ ਮੇਕਅਪ ਮੁੱਕ ਰਿਹਾ ਹੈਗਾ। ਲੈ ਚਲੋ, ਤੇ ਮੇਰੀ ਅੱਜ ਦੀ ਆਊਟਫਿਟ ਦੇਖ ਲਓ ਗਾਇਜ਼, ਸੋਹਣੀ ਲੱਗਦੀ ਹੈ ਨਾ? ਚਲੋ ਹੁਣ ਆਪਾਂ ਚੱਲਦੇ ਹਾਂ। ਬਹੁਤਾ ਮੇਕਅਪ ਮੇਰੇ ਤੋਂ ਅੱਜ ਹੋਇਆ ਨਹੀਂ, ਕਿਉਂਕਿ ਤੁਹਾਨੂੰ ਪਤਾ, ਦੇਖ ਲਓ ਪਹਿਲਾਂ ਹੀ ਪਸੀਨਾ ਦੇਖ ਲਓ ਮੇਰੇ ਫੇਸ ਤੇ। ਚਲੋ ਹੁਣ ਆਪਾਂ ਚੱਲਦੇ ਹਾਂ। ਰਾਤ ਗਾਇਜ਼ ਇੰਨਾ ਮੀਂਹ ਪਿਆ, ਇਹ ਦੇਖ ਲਓ, ਲੱਗ ਰਿਹਾ ਵੀ ਕੋਈ ਮੀਂਹ ਪਿਆ ਹੋਊਗਾ। ਉਹ ਨਹੀਂ ਰੱਖਣੇ ਵਿੱਚ, ਉਹ ਜਿਹੜੇ ਉਹ ਪਏ ਆ ਆਹ। ਗਾਇਜ਼ ਫੁੱਟਵੀਅਰ ਖੋਲੋ। ਤੇ ਗਾਇਜ਼ ਧੁੱਪ ਦੇਖ ਲਓ, ਮੀਂਹ ਤਾਂ ਲੱਗਦਾ ਹੀ ਨਹੀਂ ਹੈਗਾ ਵੀ ਅੱਜ ਮੀਂਹ ਪਿਆ ਹੋਊਗਾ। ਹਾਏ ਗਰਮੈਸ਼, ਪਹਿਲਾਂ ਠੰਡੀ ਕਰ ਲਓ ਕਾਰ ਥੋੜੀ ਜਿਹੀ।
ਹੋ ਗਈ। ਮੀਂਹ ਪੈ ਗਿਆ ਵੈਸੇ।
ਮੀਂਹ ਦਾ ਤਾਂ ਲੱਗਦਾ ਹੀ ਨਹੀਂ ਪਤਾ ਕੁਛ ਵੀ ਮੀਂਹ ਦਾ ਪਿਆ ਹੈ। ਬਸ ਚਲੋ ਚੱਲੀਏ ਫਿਰ।
ਵੈਸੇ ਨਹੀਂ ਕਰਦਾ।
ਕੋਈ ਨਹੀਂ, ਗਾਣੇ ਗੁਣੇ ਲਾ ਲਓ।
ਬਸ
ਆਪਾਂ ਗਾਇਜ਼ ਨੇੜੇ ਹੀ ਜਾਣਾ ਹੈ ਆਪਾਂ ਨੇ। ਆਹ ਕੀ ਬੰਦ ਕੀਤਾ ਹੋਇਆ ਦੇਖਿਓ ਆਹ।
ਖੋਲਣਾ ਉਹ ਨੀਚੇ ਨੂੰ ਕਰ ਜਾਂ ਉੱਤੇ ਨੂੰ।
ਕਿਹਨੂੰ? ਹਾਂ, ਗਰਮੀ ਬਹੁਤ ਹੈ ਗਾਇਜ਼। ਮੈਂ ਵੀ ਕਹਾਂ ਏਸੀ ਜਾਂ ਕਿਉਂ ਨਹੀਂ ਮੇਰੇ ਫੇਸ ਤੇ ਪੈ ਰਿਹਾ। ਗਾਇਜ਼, ਆਪਾਂ ਜਿੱਥੇ ਜਾਣਾ ਹੈ ਉਹ ਨੇੜੇ ਹੀ ਆ, ਆਪਾਂ ਕਲਾਸ ਕੈਫੇ ਕੋਲ ਨਿਊ ਸਲੂਨ ਆ ਜਿਹੜਾ ਇਹਨਾਂ ਦੇ ਦੋਸਤ ਦੇ ਸਿਸਟਰ ਦਾ ਓਪਨ ਹੋਇਆ ਨਿਊ ਹੀ ਸਲੂਨ, ਤੇ ਆਪਾਂ ਹੁਣ ਉੱਥੇ ਜਾਣਾ ਹੈ। ਉਹਨਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਸੀਗਾ। ਸਾਨੂੰ ਤਾਂ ਦੋਵਾਂ ਜਣਿਆਂ ਨੂੰ ਬੁਖਾਰ ਚੜੇ ਹੋਏ ਸੀਗੇ ਕੱਲ, ਅੱਜ ਅਸੀਂ ਮਸਾਂ ਲੋਟ ਹੋਏ ਆ ਬੁਖਾਰ ਤੋਂ। ਸਾਡੇ ਤਾਂ ਮੱਤ ਵੱਜੀ ਪਈ ਸੀ। ਚਲੋ ਦੇਖਦੇ ਹਾਂ ਹੁਣ ਜਾ ਕੇ। ਨਹੀਂ ਸੋ ਗਾਇਜ਼, ਆਪਾਂ ਪਹੁੰਚ ਗਏ। ਆਹ ਵਾਲਾ ਸਲੂਨ ਓਪਨ ਹੋਇਆ। ਕੌਣ?
ਉਹਦੇ ਵਰਗਾ ਬਾਈ ਗਿਆ।
ਨਾ, ਉਹ ਨਹੀਂ ਹੈਗਾ। ਸਤਿ ਸ਼੍ਰੀ ਅਕਾਲ।
ਕਿਵੇਂ?
ਅੱਜ ਆਪਣੇ ਘਰ ਕੀ ਹਾਲ ਹੈ? ਠੀਕ ਹੈ।
ਕੀ ਹਾਲ ਚਾਲ ਮੁੰਡਿਆ? ਜਾ।
ਗਾਇਜ਼, ਆਪਾਂ ਉੱਪਰ ਜਾ ਰਹੇ ਹਾਂ, ਆ ਜਾਓ ਮੇਰੇ ਨਾਲ।
ਚੱਪਲਾਂ ਹੋ ਗਈ ਜਾਂ
ਹਾਂਜੀ ਹਾਂਜੀ ਗਾਇਸ, ਨਵੇਂ ਸਲੂਨ ਚ ਆ ਗਏ ਅਸੀਂ। ਦੇਵਾ ਸਿੰਘ ਚੌਹਾਨ।
ਵਧੀਆ ਵੀਰੇ, ਹੋਰ ਠੀਕ ਹੈ?
ਵਧਾਈਆਂ ਤੈਨੂੰ।
ਤੁਹਾਨੂੰ ਵੀਰੇ ਬਹੁਤ ਬਹੁਤ।
ਸਲੂਨ ਵਧੀਆ ਹੈ ਤੇ ਇੱਥੇ ਜ਼ਰੂਰ ਆਇਓ।
ਬਹੁਤ ਸੋਹਣਾ ਬਣਾਇਆ ਵਾ। ਪਤਾ ਕਿਹੜਾ ਸਲੂਨ? ਸੋ ਗਾਇਸ, ਆਹ ਵਾਲਾ ਸਲੂਨ ਆ। ਸੋ ਉਹ ਵਾਲੇ ਦੀਦੀ ਦਾ ਸਲੂਨ ਆ ਜਿਹੜੇ ਰਣਜੀਤ ਵਾਲੇ ਆ। ਇਹਨਾਂ ਦਾ new salon open ਹੋਇਆ, ਬਹੁਤ ਵਧੀਆ। ਦੇਖੋ ਗਾਇਸ, ਇੱਥੇ ਅਹ, ਤੁਸੀਂ ਵੀ ਜ਼ਰੂਰ ਵਿਜ਼ਿਟ ਕਰਿਓ।
ਤੇ ਦੱਸ ਰਹੇ ਕੀ ਕਰਾ ਸਕਦੇ ਹੋ।
ਤੁਸੀਂ ਇੱਥੇ ਨੇਲਸ ਦਾ ਵੀ ਕਰਾ ਸਕਦੇ ਹੋ, ਸਕਿਨ ਦਾ ਵੀ ਕਰਵਾ ਸਕਦੇ ਹੋ, ਹੇਅਰ ਦਾ ਵੀ ਕਰਵਾ ਸਕਦੇ ਹੋ ਤੇ ਵੀ ਜੋ ਵੀ ਹੈ ਨਾ, ਲੇਡੀ ਲੇ ਓਨਲੀ ਫॉर ਲੇਡੀਜ਼ the salon ਆ।
ਹੂੰ ਠੀਕ ਆ।
ਤੁਸੀਂ ਲੇਡੀਜ਼ ਜ਼ਰੂਰ ਵਿਜ਼ਿਟ ਕਰਿਓ, ਨਿਊ ਦੀਦੀ ਦਾ ਸਲੂਨ ਓਪਨ ਹੋਇਆ।
ਦੇਖੋ, ਉਹ ਪਏ ਆ ਕੁੜੀਆਂ ਦੇ। ਆਹ ਕੰਮ ਵਾਲਾ ਰੱਖਿਆ ਹੋਇਆ ਆ, ਮੁੰਡਾ ਕੰਮ ਵਾਲਾ ਰੱਖਿਆ ਹੋਇਆ ਬਾਈ ਅਸੀਂ।
ਨੌਕਰ ਆਏ ਆ।
ਤੇ ਆ ਮੇਰਾ ਦੋਸਤ ਹੈ, ਇਹਨਾਂ ਨੇ ਸਲੂਨ ਖੋਲਿਆ, ਮਤਲਬ ਇੱਧਰ ਨੇਲਸ ਨੇ। ਆ ਵੀ ਆਪਣੇ ਯਾਰ ਮਿੱਤਰ ਨੇ।
ਯਾਰ ਚੰਗੀ ਗੱਲ ਹੈ।
ਸਤਿ ਸ੍ਰੀ ਅਕਾਲ ਬੁਲਾ ਲਓ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ?
ਹਾਂਜੀ।
ਹੈਂ ਯਾਰ ਬਾਹਰ ਬੰਦਾ ਤੈਨੂੰ ਕੱਢਣਾ ਕੱਢ ਕੇ
ਗਾਇਸ, ਬਰਥਡੇ ਕੇਕ
ਬਰਥਡੇ ਕੇਕ ਦਾ ਨਹੀਂ ਮੈਨੂੰ ਲੱਗਦਾ ਓਪਨਿੰਗ ਦਾ ਹੀ ਆ।
ਮੈਂ ਬਣਾਇਆ ਜਾਂ ਮੈਂ ਬਣਾਉਂਗਾ।
ਜਾਓ, ਉੱਥੇ ਜਾ ਕੇ ਬਣਾ ਲਓ।
ਬਸ ਬਣ ਗਿਆ। ਗਾਇਸ, ਕੇਕ ਕੱਟ ਲਿਆ ਤੇ ਉਹ ਨਾਮ ਦੇਖ ਲਓ ਸਲੂਨ ਦਾ। ਕਾਲਾ ਖੜਾ ਇੱਧਰ ਨਾਮ। Happy birthday.
ਮੰਮਾ ਪਾਪਾ ਨੇ ਪਾਪਾ ਜਾਓ।
ਬਸ ਐਨੇ ਕੀ ਖਾਣਾ। ਤੇਜੀ ਰਾਮ ਹੁਣੀ ਖੜੇ ਆ, ਹੋਰ ਹੈਲੋ, ਵਧੀਆ ਖਾਣਾ। ये ये हमारे कुलविंदर वीर जी हैं, जो फतेहगढ़ के मेन हेड। ਸੱਗੂ ਫਰਨੀਚਰ ਤੁਸੀਂ ਦੇਖਿਆ ਹੋਣਾ। ਇੱਧਰ ਵੀਰ ਜੀ ਹੋਣੀ, ਰਾਣਾ ਜੀ, ਇੱਧਰ ਵੀ ਵੀਰੇ ਹੋਣੀ ਖੜੇ। ਵਾਹ ਬਸ, ਇਹਨਾਂ ਦੀ ਕੱਪੜਿਆਂ ਦੀ ਸ਼ਾਪ ਕਿੱਥੇ ਆ? ਦੱਸ ਦੇ ਦੁਕਾਨ। ਹਾਂ, ਦੱਸ ਹੁਣ, ਬੋਲ। ਸੰਗ ਗਿਆ।
ਜੀ ਸਕੂਲ ਆਪੋਜ਼ਿਟ।
ਕਿਹੜਾ ਸਕੂਲ? ਐ ਨਹੀਂ, ਖੰਡਾ ਚੌਂਕ ਐ ਦੱਸ, ਜੋਤੀ ਸਰੂਪ ਸਾਹਿਬ ਦੇ ਨੇੜੇ।
ਜੋਤੀ ਸਰੂਪ ਸਾਹਿਬ ਦੇ ਨੇੜੇ, ਨੀਅਰ ਖੰਡਾ ਚੌਂਕ, ਆਪੋਜ਼ਿਟ ਕਿਡਜੀ ਸਕੂਲ।
ਖੰਡੇ ਚੌਂਕ। ਬਸ ਠੀਕ, ਆਓ ਜਰੂਰ। ਆਪਣਾ ਹੀ ਸਲੂਨ ਹੈ, ਜੇ ਕਿਸੇ ਨੇ ਆਣਾ ਹੈ ਇੱਥੇ ਆ ਕੇ ਇਹਨੂੰ ਮਿਲ ਵੀ ਸਕਦਾ ਹੈ।
ਸੋ ਮੈਮ ਦਾ new salon open ਹੋਇਆ, ਤੁਸੀਂ ਜ਼ਰੂਰ ਵਿਜ਼ਿਟ ਵੀ ਕਰਿਓ।
ਹੂੰ।
ਨਿਊ ਓਪਨ ਹੈ ਤੇ ਚਾਲੀ ਪਰਸੈਂਟ ਡਿਸਕਾਊਂਟ ਮਿਲੂਗਾ ਨਿਊ ਕਸਟਮਰ ਨੂੰ।
ਅੱਜ ਕਿੰਨੀ ਤਰੀਕ ਆ, ਉਹ ਦੱਸ।
ਚੌਵੀ ਤਰੀਕ, ਚੌਵੀ ਤਰੀਕ ਨੂੰ ਓਪਨ ਹੋਇਆ ਸੀ, ਚੌਵੀ ਜੂਨ ਨੂੰ।
ਹੂੰ। ਇਹ ਤੋਂ ਵਧੀਆ ਸਲੂਨ ਹੈ।
ਇਹ ਓਨਲੀ ਫॉर ਲੇਡੀਜ਼ ਹੈ ਜਿਹੜਾ ਸਲੂਨ ਆ, ਤੇ ਤੁਸੀਂ ਦੱਸੋ ਕੁੜੀ ਵਿੱਚ ਡੀਲ ਕਰਦੇ ਹੋ।
ਹੂੰ।
ਹੇਅਰ ਤੇ ਸਕਿਨ ਦੇ ਵਿੱਚ ਤੇ ਮੇਕਅਪ ਲਈ ਤੇ ਨੇਲਸ ਲਈ।
ਠੀਕ ਹੈਗਾ ਜੀ, ਦੇਖ ਸਕਦਾ ਨਹੀਂ ਹੈ ਤੂੰ।
ਤੁਸੀਂ ਦਿਖਾ ਦਿਓ ਆਪਣੀ।
ਪੱਪੂ ਡਾਊਨ ਖੜਾ ਉੱਥੇ ਮਸਕੇ ਦੇ ਮੂਹਰੇ।
ਦੇਖੋ
ਦਿਖਾਓ ਪੱਪੂ ਡਾਊਨ ਚਾਹ ਪੀਣੀ ਹੈ।
ਨਾ ਚਾਹ ਨਹੀਂ ਮੈਂ ਪੀਣੀ, ਮੈਂ ਜੂਸ ਪੀ ਲੂੰਗਾ।
ਆ ਦੇਖੋ ਗਾਇਸ, ਆਹ ਹੈ ਮਸਕਾ ਬਾਰ, ਠੀਕ ਹੈ, ਸਰਹੰਦ ਸਿਟੀ ਸੈਂਟਰ। ਆਹ ਸੈਲੂਨ ਆ ਮੈਡੀਕਲ ਦੇ ਉੱਤੇ।
ਨੇਮ ਰੱਖਿਆ ਉੱਪਰ ਰੱਖਿਆ ਹੋਣਾ ਨਾਮ।
ਹਾਂ,
ਤੁਸੀਂ ਕਿਹੜੀ ਦੁਕਾਨ ਖੋਲ ਰਹੇ ਆਪਣੀ? ਪਲੀਜ਼ ਆਪਾਂ ਪ੍ਰਮੋਸ਼ਨ ਕਰਤੀ ਸਲੂਨ ਦੀ ਤੇ ਬਸ ਆਪਾਂ ਹੁਣ ਆ ਗਏ ਸੀਗੇ। ਚਲੋ ਹੁਣ ਆਪਾਂ ਵੀਡੀਓਜ਼ ਬਣਾਉਣ ਚੱਲੀਏ ਅੱਜ ਆਪਾਂ ਹੁਣ।
ਚੱਲ
ਗਾਇਜ਼, ਗਰਮੀ ਬਹੁਤ ਜ਼ਿਆਦਾ ਹੈ। ਦੇਖ ਲਓ ਮੌਸਮ ਦੇਖ ਲਓ, ਫਿਰ ਵੀ ਠੀਕ ਠੀਕ ਲੱਗ ਰਿਹਾ, ਪਰ ਗਰਮੀ ਬਹੁਤ ਹੈ, ਗਰਮੀ ਬਹੁਤ। ਅੱਜ ਅਸੀਂ ਮਸਾਂ ਨਿਕਲੇ ਹਾਂ ਬਾਹਰ, ਗਰਮੀ ਬਹੁਤ ਜ਼ਿਆਦਾ ਹੈ। ਆਹ ਦੇਖੋ ਗਾਇਜ਼, ਏਸੀ ਦੇ ਆ ਇਹਦੇ ਮੂਹਰੇ ਮੈਂ ਮੂੰਹ ਰੱਖਿਆ ਹੋਇਆ ਵਾ, ਇਹਦੇ ਨਾਲ ਮਾੜਾ ਮੋਟਾ ਠੀਕ ਲੱਗ ਰਿਹਾ ਮੈਨੂੰ।
ਕਿੱਥੇ ਚੱਲੀਏ? ਅਜੇ ਨੂੰ ਫੋਨ ਕਰਦਾ ਦੋ ਮਿੰਟ ਅੱਧੀ। ਖੜ ਜਾ, ਟਾਈਮ ਕਿੰਨਾ?
ਆਏ ਸੀਗੇ ਯੂਨੀਵਰਸਿਟੀ। ਆ ਮੁੰਡਾ ਯੂਨੀਵਰਸਿਟੀ ਪੜ੍ਹਦਾ ਏ, ਦੇਖ ਲਓ, ਸਟੂਡੈਂਟ ਹੈ ਇੱਥੋਂ ਦਾ। ਤੇ ਆਪਾਂ ਅਕਸਰ ਆਉਂਦੇ ਰਹਿੰਦੇ ਆ ਯੂਨੀਵਰਸਿਟੀ। ਤੇ ਦੇਖ ਲਓ ਗਾਇਸ, ਆਪਾਂ ਅੱਜ ਆਏ ਆ ਯੂਨੀਵਰਸਿਟੀ। ਤੇ ਚਲੋ
ਬਸ ਕਰ, ਐਂ ਬੋਲੀ ਯੂਨੀਵਰਸਿਟੀ ਆਏ ਆ, ਯੂਨੀਵਰਸਿਟੀ ਦੇ ਪੈਲਸ ਜਾਈਆਂ ਕਿਸੇ
ਆਪਾਂ ਆਪਾਂ ਨੂੰ ਕੋਈ ਕੰਮ ਸੀਗਾ, ਆਪਾਂ ਨੂੰ ਕੋਈ ਕੰਮ ਸੀਗਾ ਬੈਂਕ ਦੇ ਵਿੱਚ, ਤੇ ਇੱਥੇ ਆਪਾਂ ਨੇ ਆਪਣਾ ਅਕਾਊਂਟ ਖੁਲਵਾਇਆ ਹੋਇਆ ਏ।
ਵਿਆਹ 'ਚ। ਪੂਰੇ ਵੀਡੀਓ ਬਣਾ ਲੈਣੀ ਹੈ।
ਦੇਖ ਲਓ, ਬਹੁਤ ਵਧੀਆ ਬਣੀ ਹੋਈ।
ਵੀਡੀਓ
ਉਰੇ ਨਹੀਂ ਬਣਾਉਣੀ, ਆਮ ਖਾਸ ਬਾਗ ਚੱਲਦੇ ਆ। ਗਾਈਜ਼, ਅੱਜ ਆਮ ਖਾਸ ਬਾਗ ਸ਼ੂਟਿੰਗ ਚੱਲ ਰਹੀ ਹੈ ਸਾਡੀ, ਉਹ ਚੱਲ ਰਹੀ ਹੈ। ਅਸੀਂ ਬਸ ਥੋੜ੍ਹਾ ਜਿਹਾ ਵਿੱਚ ਤੋਂ ਕੰਮ ਆਏ ਸੀਗੇ, ਸਾਡੀਆਂ ਵੈਨਾਂ ਵੂਨਾਂ ਖੜੀਆਂ ਨੇ ਉੱਥੇ, ਤੇ ਉਹ ਕਹਿੰਦੇ ਜਲਦੀ ਕੰਮ ਨਿਪਟਾ ਕੇ ਆ ਜਿਓ, ਫਿਰ ਸ਼ੂਟਿੰਗ ਕੰਟੀਨਿਊ ਕਰਾਂਗੇ ਆਪਾਂ।
ਚਾਂਜ ਮਾਰ ਕੇ
ਠੰਡਾ ਪਿਆ ਗਾਇਸ ਅੰਦਰ। ਨਹੀਂ, ਉਹ ਕਹਿੰਦੇ ਜਲਦੀ ਆ ਜਿਓ। ਬੈਠ ਜਾਓ ਹੁਣ। ਆਏ ਸੀਗੇ ਬੈਂਕ ਆਏ ਸੀ ਗਾਇਸ। ਉਧਰ ਸ਼ੂਟਿੰਗ ਚੱਲ ਰਹੀ ਆ, ਦੇਖੋ ਗਾਇਸ।
ਦੇਖੋ ਸ਼ੂਟਿੰਗ ਇੱਧਰ ਵੀ ਸ਼ੂਟਿੰਗ ਚੱਲ ਰਹੀ ਹੈ।
ਆ ਇੱਧਰ ਨੂੰ ਹੋ ਕੇ ਉਹ ਦੇਖੋ ਅੰਦਰ ਫੋਨ ਬਣਾ ਰਹੇ ਆ,
ਹਾਂ, ਅਸੀਂ ਤਾਂ ਆਏ ਸੀ ਅੱਜ
ਵੀਡੀਓਜ਼ ਬਣਾਉਣ।
ਵੀਡੀਓ ਬਣਾ ਕੇ ਚੱਲਾਂਗੇ। ਹੋਰ
ਉਹ ਉੱਧਰ ਦੇਖੋ, ਸ਼ੂਟਿੰਗ।
ਕੀ ਬਣਾ ਰਹੀ ਆ ਹੁਣ?
ਮੈਗੀ ਬਣਾ ਰਹੀ ਹਾਂ, ਖਾਓਗੇ ਮੈਗੀ?
ਲੱਗੀ ਵੀ ਆ ਮੈਗੀ ਬਣਾਉਣ ਨੂੰ ਕਹਿੰਦੀ ਆ।
ਗਾਇਜ਼, ਅਸੀਂ ਵੀਡੀਓ ਬਣਾ ਕੇ ਆ ਗਏ ਸੀਗੇ, ਆਪਾਂ ਚੇਂਜ ਕਰ ਲਿਆ ਤੇ ਸਾਨੂੰ ਭੁੱਖ ਲੱਗ ਗਈ ਸੀਗੀ। ਅਸੀਂ ਸੋਚਿਆ ਵੀ ਬਸ ਜਲਦੀ ਜਲਦੀ 'ਚ ਮੈਂ ਪਾਣੀ ਵਾਲੀ ਮੈਗੀ ਬਣਾ ਲਈ ਤੇ ਵਿੱਚ ਪਿਆਜ਼ ਗੇਰ ਕੇ ਤੇ ਫਿਰ ਆਪਾਂ ਖਾਵਾਂਗੇ।
ਖਾਈ ਜਾਂਦੀ ਆ ਮੈਗੀਆਂ।
ਤੜਕਾ ਨਹੀਂ ਮੈਂ ਲਾਇਆ, ਪਾਣੀ ਵਾਲੀ ਓ ਬਣਾਈ ਆ। ਹਮ। ਹਾਏ। ਸੋ ਗਾਇਸ, ਆਪਾਂ ਮੈਗੀ ਬਣਾ ਰਹੇ ਹਾਂ, ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਨਾ। ਤੇ ਬਾਹਰ ਧੁੱਪ ਦੇਖੋ ਕਿੰਨੀ ਆ। ਹੁਣ ਆਪਾਂ ਵੀਡੀਓ ਦੀ ਐਡੀਟਿੰਗ ਕਰਾਂਗੇ, ਫਿਰ ਅੱਜ ਪੋਸਟ ਕਰਾਂਗੇ। ਗਾਇਜ਼, ਇੱਕ ਗੱਲ ਹੋਰ, ਜਿਹੜੇ ਲੋਕਾਂ ਨੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ YouTube ਦਾ, ਸਬਸਕ੍ਰਾਈਬ ਕਰ ਲਓ ਜਾ ਕੇ। ਹੁਣ ਆਪਾਂ ਵਲੌਗਸ ਪਾਉਂਦੇ ਰਹਾਂਗੇ ਜੀ। ਹੁਣ ਤੁਸੀਂ ਲੱਗੇ ਲੋ। ਗਾਇਸ, ਕਿੰਨਾ ਆ ਗਿਆ ਬਾਹਰ, ਸਾਰਾ ਭਿੱਜ ਗਿਆ। ਆਪਾਂ ਮੈਗੀ ਮੂਗੀ ਖਾ ਕੇ, ਦੇਖ ਲਓ ਮੈਨੂੰ ਜ਼ੁਕਾਮ ਫੇਰ ਹੋ ਗਿਆ, ਮੀਂਹ ਵੀ ਬਹੁਤ ਜ਼ਿਆਦਾ ਆ ਗਿਆ। ਆਪਾਂ ਮੈਗੀ ਖਾ ਲਈ ਤੇ ਹੁਣ ਆਪਾਂ ਇੱਥੇ ਵਲੌਗ the and ਕਰਦੇ ਹਾਂ। ਹੋਪ ਤੁਹਾਨੂੰ ਇਹ ਵਾਲਾ ਸਾਰਾ ਵਲੌਗ ਵਧੀਆ ਲੱਗਿਆ ਹੋਊਗਾ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਆਪਾਂ ਹੁਣ ਵਲੌਗਸ ਪਾਉਂਦੇ ਰਹਾਂਗੇ। ਤੁਸੀਂ ਗਾਇਜ਼ ਸਾਰੇ ਜਾਣੇ ਸਪੋਰਟ ਕਰੋ ਤੇ YouTube ਤੇ ਸਬਸਕ੍ਰਾਈਬ ਕਰੋ ਚੈਨਲ ਨੂੰ, ਇੰਸਟਾ ਤੇ ਵੀ ਤੇ ਸਨੈਪਚੈਟ ਤੇ ਵੀ। Okay, bye.